ਅੱਜ ਜੱਗੂ ਤੇ ਜੋ ਹੈ ਰੁਪਿੰਦਰ ਭਿੜਨੇ ਆ, ਸ਼ੀਲੂ ਨੇ ਜੋ ਆ ਪਾਕਿਸਤਾਨ ਵਾਲਿਆਂ ਨਾਲ ਗੱਲਾਂ ਕਰਾਉਣੀਆਂ, ਐਕਸ਼ਨ ਤੇ ਐਕਸ਼ਨ ਹੋਣੇ ਆ ਅੱਜ ਮਿੱਤਰੋ। ਸੋ ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਇਸ ਵਾਲੀ ਵੀਡੀਓ 'ਚ ਅੱਜ ਦੇ ਟੂਰਨਾਮੈਂਟ ਅੱਜ ਹੋਣੀ ਆ ਗੱਲਬਾਤ ਐਂਡ ਮਿੱਤਰੋ। ਅੱਜ ਜੱਗੂ ਤੇ ਜੋ ਹੈ ਰੁਪਿੰਦਰ ਭਿੜਨੇ ਆ, ਸ਼ੀਲੂ ਨੇ ਜੋ ਆ ਪਾਕਿਸਤਾਨ ਵਾਲਿਆਂ ਨਾਲ ਗੱਲਾਂ ਕਰਾਉਣੀਆਂ, ਐਕਸ਼ਨ ਤੇ ਐਕਸ਼ਨ ਹੋਣੇ ਆ ਅੱਜ ਮਿੱਤਰੋ। ਸੋ ਤਾਂ ਕਰਕੇ ਵੀਡੀਓ ਨੂੰ ਪੂਰੀ ਦੇਖਿਓ, ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨ ਦਾ ਫਰਜ਼ ਹੁੰਦਾ, ਜ਼ਰੂਰ ਕਰਿਆ ਕਰੋ। ਕਬੱਡੀ ਦੀਆਂ ਵੀਡੀਓ ਮਿੱਤਰੋ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ। ਅੱਜ ਉਹ ਚੀਜ਼ਾਂ ਆਉਣੀਆਂ ਜਿਹਦੀਆਂ ਉਡੀਕਾਂ ਤੁਸੀਂ ਸੱਤ ਦਿਨਾਂ ਤੋਂ ਕਰੀ ਜਾਂਦੇ ਆ ਨਾ ਵੀ ਕਦੋਂ ਗੱਲਾਂ ਲੱਗਣਗੀਆਂ ਟਿਕਾਣੇ। ਸੋ ਉਹ ਮਿੱਤਰੋ ਚੀਜ਼ ਅੱਜ ਹੋਊਗੀ। ਪਹਿਲਾ ਟੂਰਨਾਮੈਂਟ ਪੰਜਾਬ ਦੇ ਮੇਲਿਆਂ ਤੋਂ ਸ਼ੁਰੂਆਤ ਕਰਦੇ ਆ, ਭਲਾਈਪੁਰ ਪੰਡਾਲ ਦੋਨਾਂ ਦੇ ਵਿੱਚ ਅੱਜ ਪਹਿਲਾ ਟੂਰਨਾਮੈਂਟ ਮਿੱਤਰੋ ਕਪੂਰਥਲੇ ਇਲਾਕੇ 'ਚ ਹੋਣਾ। ਇੱਕੀ ਜੂਨ ਦਾ ਦਿਨ ਆ, ਦਿਨ ਸ਼ਨੀਵਾਰ ਨੂੰ ਮਿੱਤਰੋ ਚਾਰ ਕਲੱਬਾਂ ਭਿੜਨੀਆਂ ਇੱਥੇ, ਚਾਰ ਕਲੱਬਾਂ ਦੇ ਮੈਚ ਆ ਕਬੱਡੀ ਸੱਤ ਸੌ ਛਿਆਸੀ ਤੇ ਅਫੀਸ਼ੀਅਲ ਜੋ ਆ ਚੈਨਲ ਤੇ ਤੁਸੀਂ live ਦਾ ਆਨੰਦ ਵੀ ਮਾਣ ਸਕਦੇ ਹੋ। ਸੋ ਇਹ ਵੀ ਟੂਰਨਾਮੈਂਟ ਟੌਪ ਦਾ, ਪਰ ਪਿੰਡ ਪੜਿਆਰ ਦੇ ਵਿੱਚ ਮਿੱਤਰੋ ਅੱਜ ਪਿੰਡ ਪੜਿਆਰ 'ਚ ਬਹੁਤ ਤਗੜਾ ਸ਼ੋਅ ਮੈਚ ਆ। ਅੰਮ੍ਰਿਤਸਰ ਇਲਾਕੇ 'ਚ ਅੱਜ ਮਿੱਤਰੋ ਸਿਰੇ ਦਾ ਸ਼ੋਅ ਮੈਚ ਹੋਣਾ। ਇੱਕ ਪਾਸੇ ਜੋ ਹੈ ਫਰੰਦੀਪੁਰੀ ਗੋਪੀ ਦੀ ਟੀਮ ਆ ਤੇ ਦੂਜੇ ਪਾਸੇ ਜੋ ਹੈ ਗੁਰਦਾਸਪੁਰ ਕਬੱਡੀ ਕਲੱਬ ਦੂਜੇ ਪਾਸੇ ਆ ਮਿੱਤਰੋ। ਸੋ ਦੋਨਾਂ ਟੀਮਾਂ ਦੇ ਦਰਮਿਆਨ ਇਹ ਵੀ ਵੱਡਾ ਸ਼ੋਅ ਮੈਚ ਆ। ਪੰਜਾਬ ਸੱਤ ਟੀਵੀ ਤੇ ਅਫੀਸ਼ੀਅਲ ਵੈਬਸਾਈਟ ਤੇ ਮਿੱਤਰੋ ਤੁਸੀਂ live ਦਾ ਆਨੰਦ ਵੀ ਮਾਣ ਸਕਦੇ ਹੋ। ਗੋਪੀ ਦੀ ਟੀਮ ਵੀ ਭੈੜੀ ਆ ਤੁਹਾਨੂੰ ਪਤਾ, ਤੇ ਜੋ ਹੈ ਗੁਰਦਾਸਪੁਰ ਦੀ ਟੀਮ ਵੀ ਮਿੱਤਰੋ ਬਹੁਤ ਤਗੜੀ ਬਾਨੀ ਆ। ਸੋ ਅੱਜ ਇੱਥੇ ਵੀ ਨਜ਼ਾਰੇ ਆਉਣੇ ਆ, ਪਰ ਕੈਨੇਡਾ 'ਚ ਤਾਂ ਗੱਲਾਂ ਲੱਗਣੀਆਂ ਹੀ ਆ। ਓਨਟਾਰੀਓ ਕਬੱਡੀ ਫੈਡਰੇਸ਼ਨ ਦਾ ਹੋਸਟ ਆ ਮਿੱਤਰੋ, ਉਹ ਮੇਨ ਸਪਾਂਸਰ ਆ ਉਹਨਾਂ ਦਾ ਜੋ ਹੈ ਇਹ ਟੂਰਨਾਮੈਂਟ ਆ ਮਿੱਤਰੋ। ਤੇ ਟੀਮਾਂ ਉਦਾਂ ਹੀ ਆ ਜਿੱਦਾਂ ਤੁਹਾਨੂੰ ਪਤਾ ਵੀ ਸ਼ੀਲੂ ਦੀ ਟੀਮ 'ਚ ਭੂਰੀ ਦੀ ਘਾਟ ਰਹਿੰਦੀ ਆ, ਉਹ ਉਦਾਂ ਹੀ ਰਹੂਗੀ। ਬੋਲਟਾ ਮਿੱਤਰੋ ਨਾਲ ਉਹਦੇ, ਤੇ ਬਹੁਤ ਤਗੜੀ ਟੀਮ ਆ, ਸੈਮੀ ਵਗੈਰਾ 'ਚ ਹੀ ਹਰੇ ਸੀ ਮੈਨੂੰ ਲੱਗਦਾ ਪਿਛਲਾ ਟੂਰਨਾਮੈਂਟ। ਸੋ ਅੱਜ ਉਮੀਦ ਆ ਵੀ ਉਹੀ ਚੀਜ਼ਾਂ ਕਰ ਦੂਗਾ ਝੋਟਾ, ਰੇਡਾਂ ਵਧੀਆ ਪਾਉਣਗੇ ਤੇ ਮੈਚ ਜਿੱਤਣਗੇ। ਪਰ ਅੰਬੇ ਨੇ ਜੋ ਕਹਿਰ ਕੀਤਾ ਮਿੱਤਰੋ ਪਿਛਲੇ ਕੱਪ ਤੇ, ਉਹ ਉਦਾਂ ਹੀ ਕਰੂਗਾ, ਜੀਟੀਏ ਨੂੰ ਫਾਈਨਲ 'ਚ ਲੈ ਕੇ ਜਾਊਗਾ ਕਿ ਨਹੀਂ, ਉਹ ਵੀ ਮਿੱਤਰੋ ਗੱਲਾਂ ਟਿਕਾਣੇ ਆ। ਤੇ ਉਬੈਦੁੱਲੇ ਤੇ ਚਿੱਟੀਆਂ ਨੀਕਰਾਂ ਵਾਲਿਆਂ ਦਾ ਕਹਿਰ ਮਿੱਤਰੋ, ਤੇ ਜੋ ਉਬੈਦੁੱਲਾ ਕਰਦਾ ਉਹ ਅੱਜ ਕਰੂਗਾ ਕਿ ਨਹੀਂ, ਉਹ ਵੀ ਦੇਖਾਂਗੇ ਮਿੱਤਰੋ। ਬਾਕੀ ਰੈਂਬੋ ਦੀ ਟੀਮ ਵੀ ਤਗੜੀ ਆ, ਦੇਖਦੇ ਆ ਕਿਹੜੀ ਟੀਮ ਜਿੱਤਦੀ ਆ। ਮੈਂ ਮਿਲਦਾ ਮਿੱਤਰੋ ਨਵੀਂ ਵੀਡੀਓ ਦੇ ਵਿੱਚ ਨਵੀਂ ਡੇਟ ਲੈ ਕੇ ਮਿੱਤਰੋ। ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਣਦਾ। Live ਬਹੁਤ ਭਰਾ ਪੁੱਛਣਗੇ, live ਸ਼ਾਮ ਨੂੰ ਚੱਲਣਾ ਨੌ ਵਜੇ live ਓਨਟਾਰੀਓ ਕਬੱਡੀ ਫੈਡਰੇਸ਼ਨ ਦੇ ਚੈਨਲ ਤੇ ਤੁਸੀਂ live ਦਾ ਆਨੰਦ ਵੀ ਮਾਣ ਸਕਦੇ ਹੋ। ਧੰਨਵਾਦ।